ਫਰੀਦਕੋਟ ਵਿੱਚ ਦੇ ਲੰਘਦੀਆਂ ਨਹਿਰਾਂ ਨੂੰ ਕੰਕਰੀਟੀਕਰਨ ਦੇ ਨਾਲ ਪੱਕਾ ਕਰਨ ਦਾ ਮਾਮਲਾ ਗਰਮਾਇਆ ਹੋਇਆ ਹੈ। ਅੱਜ ਕਿਸਾਨ ਜਥੇਬੰਦੀਆਂ, ਟ੍ਰੇਡ ਯੂਨੀਅਨਾਂ ਅਤੇ ਜਲ ਜੀਵਨ ਬਚਾਓ ਮੋਰਚੇ ਦੇ ਸਮੂਹ ਆਗੂਆਂ ਦੀ ਫਰੀਦਕੋਟ ਦੇ ਰੈਸਟ ਹਾਊਸ ਦੇ ਵਿੱਚ ਮੀਟਿੰਗ ਰੱਖ ਕੇ ਕਿਸਾਨੀ ਮਸਲਿਆਂ ਤੇ ਪਾਣੀ ਦੇ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਆਗੂਆਂ ਨੇ ਕਿਹਾ ਕਿ ਸਰਕਾਰਾਂ ਨੂੰ ਜਲਦ ਮਸਲੇ ਹੱਲ ਕਰ ਦਿੱਤੇ ਜਾਣੇ ਚਾਹੀਦੇ ਹਨ, ਨਹੀਂ ਤਾਂ ਮਜਬੂਰਨ ਸੰਘਰਸ਼ ਤਿੱਖਾ ਕਰਨਾ ਪਵੇਗਾ।
ਮੈਂ ਬਖਤੌਰ ਸਿੰਘ ਸਾਦਕ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਏਕਤਾ ਮਾਲਵਾ। ਅੱਜ ਸਾਡੇ ਫਰੀਦਕੋਟ ਸੰਯੁਕਤ ਮੋਰਚੇ ਚੈਪਟਰ ਦੀ ਮੀਟਿੰਗ ਹੋਈ ਇੱਥੇ। ਉਹ 'ਚ ਜਲ ਬਚਾਓ ਮੋਰਚਾ, ਮ- ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਟ੍ਰੇਡ ਯੂਨੀਅਨ। ਇਹਦੇ ਵਿੱਚ ਅੱਜ ਦੋ ਤਿੰਨ ਏਜੰਡੇ ਸੀਗੇ। ਇੱਕ ਤਾਂ ਜਿਹੜਾ ਨਹਿਰਾਂ ਨੂੰ ਪੱਕੇ ਕਰਨ ਦਾ ਸੀਗਾ, ਇੱਕ ਜਿਹੜਾ ਕਣਕ ਨੂੰ ਸਰਕਾਰ ਨੇ ਜ਼ੋਰ ਲਾ ਕੇ ਪਰਾਲੀ ਨੂੰ ਅੱਗ ਨਹੀਂ ਲਾਉਣ ਦਿੱਤੀ, ਲੋਕਾਂ ਨੂੰ ਪਰਾਲੀ ਵਿੱਚ ਵਾਹੁਣੀ ਪੈਗੀ, ਉਹ 'ਚ ਗੁਲਾਬੀ ਸੁੰਡੀ ਦੀ ਜਿਹੜੀ ਸਮੱਸਿਆ, ਉਹਦੇ ਤੇ ਅੱਜ ਚਰਚਾ ਹੋਈ ਆ ਵੀ ਸਰਕਾਰ ਨੇ ਆਪਦੀ ਤਾਂ ਪੁਗਾਈ ਆ, ਪਰ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਦੇ ਕੇ ਉਹਦੀ ਭਰਪਾਈ ਕੀਤੀ ਜਾਵੇ। ਜੇਕਰ ਮੁਆਵਜ਼ਾ ਨਹੀਂ ਦਿੰਦੀ ਸਰਕਾਰ ਤਾਂ ਜਥੇਬੰਦੀਆਂ ਕੋਈ ਵੱਡਾ ਐਕਸ਼ਨ ਲਿਖਣਗੀਆਂ। ਇਵੇਂ ਜਿਹੜਾ ਨਹਿਰਾਂ ਪੱਕਿਆ ਕਰਨ ਦਾ ਮਸਲਾ, ਜੋ ਵੀ ਇਹ ਸ਼ੰਕਰ ਜੀ ਆ, ਇਹਨਾਂ ਨੇ ਪ੍ਰੋਗਰਾਮ ਲਿਖਿਆ, ਸੰਯੁਕਤ ਕਿਸਾਨ ਮੋਰਚਾ ਇਹਨਾਂ ਦੀ ਪਿੱਠ ਤੇ ਖੜਾ। ਜੋ ਵੀ ਪ੍ਰੋਗਰਾਮ ਦੇਣਗੇ, ਜਥੇਬੰਦੀਆਂ ਇਹਨਾਂ ਦਾ ਪੁਰਜ਼ੋਰ ਸਾਥ ਦੇਣਗੀਆਂ।
ਸਰ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਬੀਤੇ ਦਿਨ ਜਿਹੜੇ ਹੈਗਾ, ਬੀਤੇ ਸਾਲੀ ਜਿਹੜਾ ਸੀਗਾ, ਸ਼ੂਗਰ ਮਿਲ ਨੂੰ ਬਚਾਉਣ ਵਾਸਤੇ ਧਰਨਾ ਦਿੱਤਾ ਗਿਆ ਸੀਗਾ, ਹੋਰ ਵੀ ਵੱਖ-ਵੱਖ ਉਪਰਾਲੇ ਹੋਏ ਸੀਗੇ, ਤੁਹਾਡੇ ਕਿਸਾਨੀ ਮਸਲਿਆਂ ਵਾਸਤੇ ਵੀ ਉੱਥੇ ਬੈਠੇ ਹੈਗੇ ਆ। ਇੱਥੇ ਫਰੀਦਕੋਟ ਨਹਿਰਾਂ ਨੂੰ ਬਚਾਉਣ ਵਾਸਤੇ ਕੀ ਉਪਰਾਲਾ ਕੀਤਾ?
ਉਪਰਾਲਾ ਜੋ ਇਹ ਪ੍ਰੋਗਰਾਮ ਦਿੱਤਾ ਹੋਇਆ ਹੈ ਵੀ ਨਹਿਰਾਂ ਇਹ ਜਿਹੜੀਆਂ ਅੱਠ ਦਾ ਦਸ ਕਿਲੋਮੀਟਰ ਛੱਡੀਆਂ ਹੋਈਆਂ, ਇਹਨਾਂ ਨੂੰ ਪੱਕਿਆ ਨਾ ਕਿਤੇ, ਜਾਂ ਜਿਉਂ ਦੀਆਂ ਤਿਉਂ ਐਵੇਂ ਹੀ ਰੱਖੀਆਂ ਜਾਣ, ਤਾਂ ਕਿ ਜਿਹੜਾ ਪਾਣੀ ਦੀ ਸਤ੍ਹਾ ਹੈ ਜਾਂ ਪਾਣੀ ਚੰਗਾ ਪਾਣੀ ਹੈ ਇਸ ਏਰੀਏ ਨੂੰ ਲੋਕੀ ਪੀਂਦੇ ਆ, ਉਹ ਉਵੇਂ ਹੀ ਬਰਕਰਾਰ ਰਵੇ, ਲੋਕੀ ਚੰਗਾ ਪਾਣੀ ਪੀਂਦੇ ਰਹਿਣ ਤੇ ਇੱਕ ਮਿਸਾਲ ਕਾਇਮ ਹੋਵੇ ਵੀ ਜਿਹੜੇ ਫਰੀਦਕੋਟ ਦੇ ਵਾਸੀ ਆ, ਇਹਨਾਂ ਨੇ ਸੰਘਰਸ਼ ਕਰਕੇ ਜਿਹੜਾ ਉਹਦਾ ਪਾਣੀ ਬਚਾਇਆ ਤੇ ਇਸ ਲੜਾਈ ਨੂੰ ਮੁੜ ਕੇ ਸਾਰੇ ਪੰਜਾਬ ਨੂੰ ਮਿਸਾਲ ਬਣੇ। ਜਿਹੜੀਆਂ ਪੱਕੀਆਂ ਨਹਿਰਾਂ ਉਹਨਾਂ ਦੇ ਕੀ ਉਹਦਾ ਨੁਕਸਾਨ ਹੋਇਆ, ਲੋਕੀ ਇਹ ਤੋਂ ਉਦਾਹਰਨ ਲੈ ਸੈੱਟ ਹੋਊਗੀ ਇੱਥੋਂ।
ਪ੍ਰਧਾਨ ਜੀ, ਕੁਝ ਸਾਲ ਪਹਿਲਾਂ ਜਿਹੜਾ ਹੈਗਾ ਵੀ ਨਹਿਰਾਂ ਦੇ ਉੱਪਰ ਮੋਰਚਾ ਵੀ ਲੱਗਿਆ ਸੀ, ਧਰਨੇ ਲੈ ਮੁਜ਼ਾਹਰੇ ਹੋਏ ਸੀਗੇ।
ਹਾਂਜੀ।
ਉਸ ਟਾਈਮ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਭਰੋਸਾ ਦੇ ਕੇ ਉਦੋਂ ਧਰਨਾ ਚੁਕਵਾ ਦਿੱਤਾ ਗਿਆ ਸੀ। ਹੁਣ ਕੀ ਲੱਗਦਾ ਤੁਹਾਨੂੰ?
ਨਹੀਂ, ਹੁਣ ਵੀ ਮਤਲਬ ਤਿਆਰੀ ਸੀ ਪ੍ਰਸ਼ਾਸਨ ਦੀ ਫੁੱਲ, ਪਰ ਹੁਣ ਪਤਾ ਲੱਗਿਆ ਵੀ ਅੱਜ ਨਹਿਰਾਂ 'ਚ ਪਾਣੀ ਆ ਗਿਆ। ਕੇਰਾਂ ਜਿਹੜੀ ਬੰਦਵਾਰ ਬੰਦੀ ਸੀਗੀ, ਉਹ ਬੰਦੀ ਟਾਲੀ ਗਈ ਹੈ। ਹੁਣ ਦੇਖੋ ਅੱਗੇ ਜਿਵੇਂ ਪ੍ਰਸ਼ਾਸਨ ਅੱਗੇ ਕਰੂਗਾ, ਜਿਹੜੀਆਂ ਜਥੇਬੰਦੀਆਂ ਤੇ ਜਲ ਜ- ਬਚਾਓ ਮੋਰਚਾ ਉਹ ਉਸ ਦੀ ਰਣਨੀਤੀ ਕ- ਅਖਤਿਆਰ ਕਰ ਲੂਗਾ।
ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ?
ਅੱਜ ਦੀ ਮੀਟਿੰਗ 'ਚ ਇਹ ਹੈ ਵੀ ਲੋਕਾਂ ਨੂੰ ਜਾਗਰਤ ਕੀਤਾ ਜਾਊਗਾ, ਸ਼ਹਿਰ ਦੇ ਹਰੇਕ ਗਲੀ ਮੁਹੱਲੇ 'ਚ ਪ੍ਰਚਾਰ ਕੀਤਾ ਜਾਊਗਾ, ਜਿਹੜੇ ਨੇੜੇ ਪਿੰਡ ਆ ਉਹਨਾਂ ਨੂੰ ਪ੍ਰਚਾਰ ਕੀਤਾ ਜਾਊਗਾ ਵੀ ਜਿਹੜਾ ਪਾਣੀ ਹੈ ਇਹ ਆਪਣਾ ਜੀਵਨ ਹੈ, ਇਹਨੂੰ ਬਚਾਉਣ ਵਾਸਤੇ ਆਪਾਂ ਨੂੰ ਹਰ ਇੱਕ ਤਰ੍ਹਾਂ ਦੀ ਲੜਾਈ ਲੜਨੀ ਪੈਣੀ ਹੈ। ਜੇ ਜਿਹੋ ਜਿਹੀ ਵੀ ਸਰਕਾਰ ਨਾਲ ਮੁਕਾਬਲਾ ਕਰਨਾ ਪਿਆ, ਸਰਕਾਰ ਨਾਲ ਮੁਕਾਬਲਾ ਕਰਾਂਗੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਇਹ ਜਿਹੜੀ ਲੜਾਈ ਹੈ ਇਕੱਲੀਆਂ ਸ਼ੰਕਰ ਦੀ ਜਾਂ ਜਥੇਬੰਦੀਆਂ ਦੀ ਲੜਾਈ ਨਹੀਂ ਗੀ, ਇਹ ਲੜਾਈ ਘਰ ਘਰ ਦੀ ਹੈ, ਕਿਉਂਕਿ ਪਾਣੀ ਹਰੇਕ ਨੇ ਪੀਣਾ ਹੈ, ਪਾਣੀ ਪੰਛੀਆਂ ਨੇ ਪੀਣਾ, ਪਾਣੀ ਜਾਨਵਰਾਂ ਨੇ ਪੀਣਾ, ਹਰੇਕ ਪ੍ਰਾਣੀ ਨੇ ਪਾਣੀ ਪੀਣਾ। ਇਹਨੂੰ ਬਚਾਉਣ ਵਾਸਤੇ ਤੁਸੀਂ ਬਿਨਾਂ ਕਿਸੇ ਡਰ ਭੈ ਦੇ ਮਤਲਬ ਸੜਕਾਂ ਤੇ ਉਤਰੋ ਤਾਂ ਕਿ ਆਪਾਂ ਇਸ ਪਾਣੀ ਨੂੰ ਬਚਾ ਸਕੀਏ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਸਿੰਘ ਸਿੰਘ ਬਰਾੜ, ਪਿੰਡ ਹਰੀਵਾਲਾ।
ਅੱਜ ਕਿਸ ਸੰਬੰਧ ਵਿੱਚ ਮੀਟਿੰਗ ਹੋਈ ਤੇ ਕੀ ਫੈਸਲਾ ਹੋਇਆ?
ਅੱਜ ਸਾਡੀ ਮੀਟਿੰਗ ਇੱਕ ਤਾਂ ਗੁਲਾਬੀ ਸੁੰਡੀ ਬਾਰੇ, ਜੋ ਗੌਰਮੈਂਟ ਨੇ ਧੱਕੇ ਨਾਲ ਕਿਸਾਨਾਂ ਤੋਂ ਫਸਲ ਜਿਹੜੀ ਪਰਾਲੀ ਹੈ ਜਿਹੜੀ ਉਹ ਉਹਨੂੰ ਅੱਗ ਨਹੀਂ ਲਾਉਣ ਦਿੱਤੀ, ਨਾ ਉਹਨੂੰ ਚੱਜ ਦਾ ਕੋਈ ਸਾਧਨ ਦਿੱਤਾ। ਪਰਾਲੀ ਜਿਹੜੀ ਸਾਰੀ ਵਿੱਚੇ ਜ਼ਮੀਨ ਦੇ ਵਿੱਚ ਉਹ ਨਹੀਂ ਗਲੀ, ਉਹ ਬੀਜੀ ਗਈ, ਉਹਦੇ ਕਰਕੇ ਗੁਲਾਬੀ ਸੁੰਡੀ ਪੈ ਗਈ ਜਿਹੜੀ ਤੇ ਕਿਸਾਨ ਨੂੰ ਦੂਹਰੀ ਵਾਰ ਫਸਲ ਉਹ ਬੀਜਣੀ ਪਊਗੀ। ਜਿਹੜੀ ਫਸਲ ਤਾਂ ਦੂਰੀ ਬੀਜਣੀ ਦੀ ਪੈਣੀ ਪੀਣੀ, ਜਿਹੜਾ ਵੀਹ ਦਿਨ ਦਾ ਜਿਹੜਾ ਗੈਪ ਪੈ ਗਿਆ ਉਹਦੇ 'ਚ ਕਿਸਾਨ ਤਾਂ ਜਮਾਂ ਹੀ ਮਾਰਿਆ ਗਿਆ, ਉਹਦੇ ਪੱਲੇ ਕੱਖ ਨੂੰ ਜਿਹੜਾ ਪੰਜਾਹ ਮਣ ਝਾੜ ਆਉਣਾ ਸੀ ਉਹ ਤੀਹ ਮਣ ਨਹੀਂ ਆਉਣਾ। ਉਸ ਕਰਕੇ ਉਹਦੇ ਸੰਬੰਧ ਦੇ ਵਿੱਚ ਸਾਡੀ ਇੱਥੇ ਮੀਟਿੰਗ ਹੋਈ ਸੀ। ਦੂਜਾ ਜਿਹੜਾ ਸਾਡੇ ਪਾਣੀ ਦਾ ਮਸਲਾ ਇੱਥੇ ਫਰੀਦਕੋਟ ਦੇ ਵਿੱਚ, ਸਾਰੇ ਇਸ ਤਾਂ ਕਹਿੰਦੇ ਇਕੱਲਾ ਫਰੀਦਕੋਟ ਦੇ ਵਿੱਚ ਨਹੀਂ, ਜਿੱਥੇ ਵੀ ਆਮ ਆਪਾਂ ਨੂੰ ਪਾਣੀ ਆ ਜਿਹੜਾ ਪਾਣੀ ਫਸਲ ਨੂੰ ਵੀ ਚੰਗਾ ਪਾਣੀ ਆ ਫਸਲ ਤਾਂ ਤਾਂ ਹੀ ਉਹ ਫਸਲਾਂ ਜਿਹੜੀਆਂ ਬੀਜ ਆ ਜਿਹੜੇ ਚੰਗਾ ਪਾਣੀ ਹੋਵੇ ਤਾਂ ਫਸਲ ਆ ਜਿਹੜੀ ਜ਼ਿਆਦਾ ਹੁੰਦੀ, ਮਾੜਾ ਪਾਣੀ ਹੋਵੇ ਤਾਂ ਉੱਥੇ ਫਸਲ ਹੀ ਮਰ ਜਾਂਦੀ ਹੈ। ਪਰ ਨਹਿਰਾਂ ਦੀ ਜਿਹੜੀ ਲੀਕਿੰਗ ਹੈ, ਲੀਕਿੰਗ ਕਰਕੇ ਜਿੰਨਾ ਸਾਡਾ ਏਰੀਆ ਇਹ ਸਾਰਾ ਪਹਿਲਾਂ ਇਹਨੂੰ ਥਾੜ ਏਰੀਆ ਬੋਲਦੇ ਸੀ, ਪਰ ਜਦੋਂ ਨਹਿਰਾਂ ਨਿਕਲਦੀਆਂ ਪੈਂਹਠ ਚੌਂਹਠ ਦੇ ਵਿੱਚ, ਉਦੋਂ ਬਾਅਦ ਇਹ ਥਾੜ ਏਰੀਆ ਜਿਹੜਾ ਸਾਡੇ ਬਹੁਤ ਹੀ ਵਧੀਆ ਜਿਹੜੀ ਆਮ ਪੇਸ਼ੀ ਹੋਈ ਹੈ। ਹੁਣ ਇਹਨਾਂ ਨੂੰ ਜਿਹੜਾ ਲੀਕਿੰਗ ਕਰਕੇ ਜਿਹੜੇ ਸਾਡੇ ਬੋਰ ਹੈ ਉੱਪਰ ਹੀ ਆ ਤੇ ਮਿੱਠਾ ਪਾਣੀ ਆ, ਸਾਡੇ ਇੱਕ ਨੰਬਰ ਪਾਣੀ ਆਉਂਦਾ। ਐਵੇਂ ਸ਼ਹਿਰ ਦੇ ਜਿਹੜੇ ਕੋਈ ਵੀ ਨਹਿਰ ਦੇ ਉੱਤੇ ਜਿੰਨੀ ਵੀ ਨਹਿਰ ਦੇ ਉੱਤੇ ਕਿਤੇ ਵੀ ਖਸਬਾ ਆਉਂਦਾ ਆਪਣਾ ਲੱਗੇ ਆ ਪੁਲ ਬਣੇ ਆ, ਉਹਦੇ ਤੇ ਅੱਠ ਦਸ ਦਸ ਨਲਕੇ ਲੱਗੇ, ਜਿੱਥੋਂ ਪੰਦਰਾਂ ਪੰਦਰਾਂ ਕਿਲੋਮੀਟਰ ਤੇ ਲੋਕ ਪਾਣੀ ਜਿਹੜਾ ਪੀਣ ਵਾਲਾ ਉੱਥੋਂ ਲੈ ਕੇ ਜਾਂਦੇ ਆ। ਉਹ ਤਾਂ ਹੀ ਲੈ ਜਾਂਦੇ, ਉਹਨਾਂ ਦੀ ਲੀਕਿੰਗ ਹੋਈ ਹੈ ਤਾਂ ਹੀ ਹੈ। ਜੇ ਕੰਕਰੀਟ ਉਹ ਪੱਕੀਆਂ ਹੁੰਦੀਆਂ ਉਹਦੇ ਪਾ ਕੇ ਫੋਲੀ ਉਹ ਕਾਗਜ਼ ਪਾ ਕੇ ਤੋਂ ਲੀਕਿੰਗ ਨਹੀਂ ਹੋਣੀ, ਪਾਣੀ ਜਿਹੜਾ ਬਹੁਤ ਜ਼ਿਆਦਾ ਥੱਲੇ ਡਾਊਨ ਜਾੜੂਗਾ। ਇੱਕ ਪਾਸੇ ਤਾਂ ਗੌਰਮੈਂਟਾਂ ਦੇ ਪਾਣੀ ਬਚਾਓ ਤੇ ਇੱਕ ਪਾਸੇ ਜਿਹੜੀਆਂ ਉਹਨਾਂ ਨੂੰ ਪੱਕੀਆਂ ਕਰਕੇ ਤੇ ਜਿਹੜਾ ਪਾਣੀ ਆ ਜਿਹੜਾ ਉਹ ਵਿੱਚ ਧਰਤੀ ਦੇ ਨਹੀਂ ਜੀਰਨਾ, ਤੇ ਉਹਦੇ ਕਰਕੇ ਸਾਡਾ ਜਿਹੜੀ ਇੱਥੇ ਮੀਟਿੰਗ ਹੋਈ ਹੈ। ਅਸੀਂ ਜਲ ਜੀਵਨ ਬਚਾਓ ਦੇ ਵਿੱਚ ਵੀ ਸਾਡਾ ਅੱਜ ਸੰਯੁਕਤ ਮੋਰਚੇ ਦੇ ਸਾਰੇ ਸਾਡੇ ਜਿਹੜੇ ਜਿੰਨੇ ਨੁਮਾਇੰਦੇ ਸੀ ਇਕੱਠੇ ਹੋਏ ਸੀਗੇ। ਜਦੋਂ ਵੀ ਕੋਈ ਇਹਨਾਂ ਦਾ ਉੱਥੇ ਗੌਰਮੈਂਟ ਧੱਕਾ ਕਰਕੇ ਕਰੂਗੀ, ਪਿਛਲੇ ਸਾਲ ਵੀ ਸਾਡਾ ਤਿੰਨ ਸਾਲ ਹੋ ਗਏ ਸਾਡਾ ਜਦੋਂ ਇਹਦਾ ਚੱਲਦੀ ਨੂੰ, ਤੇ ਉਹ ਨਹੀਂ ਇਹ ਤੋਂ ਪਹਿਲਾਂ ਅਸੀਂ ਸਰਕਾਰ ਦੇ ਜਿਹੜਾ ਨੂੰ ਫੌ ਪੈਣ ਦਿੱਤਾ ਨੂੰ, ਤੇ ਹੁਣ ਵੀ ਅਸੀਂ ਜਿਹੜਾ ਜਲ ਜੀਵਨ ਬਚਾਓ ਦੇ ਨਾਲ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਪਤਾ ਜੇ ਸਾਡੇ ਬੋਰ ਨੀਵੇਂ, ਜੇ ਪਹਿਲੀ ਗੱਲ ਤਾਂ ਬੋਰ ਨੀਵਾਂ ਕਰਨਾ, ਮੋਟਰ ਵੀ ਵੱਡੀ ਕਰਨੀ ਪੈਂਦੀ, ਕਿਸਾਨਾਂ ਦਾ ਬਹੁਤ ਇਹਦੇ ਵਿੱਚ ਨੁਕਸਾਨ ਹੈ ਤੇ ਜਿਹੜਾ ਜੀਵਨ ਦਾ ਨੁਕਸਾਨ ਤਾਂ ਹੈਗਾ ਹੈਗਾ। ਪਾਣੀ ਬਿਨਾਂ ਤਾਂ ਆਪਾਂ ਬਚ ਨਹੀਂ ਸਕਦੇ, ਖਾਧੇ ਬਿਨਾਂ ਹੀ ਕੁਛ ਚਿਰ ਬਚ ਜਾਂਗੇ, ਪਾਣੀ ਬਿਨਾਂ ਹੀ ਬਚ ਸਕਦੇ। ਅਸੀਂ ਇਹਨਾਂ ਦੀ ਜਲ ਜੀਵਨ ਬਚਾਓ ਮੋਰਚਾ ਸ਼ਰਮਾ ਜੀ ਖੜਿਆ ਨਾਲ, ਇਹਨਾਂ ਨੇ ਬਹੁਤ ਵੱਡਾ ਉੱਦਮ ਕਰਿਆ, ਇਹਨਾਂ ਨੇ ਜਿਹੜਾ ਮੁੱਦਾ ਚੁੱਕਿਆ, ਲੋਕਾਂ ਨੂੰ ਨਾਲ ਲਿਆ। ਅੱਜ ਲੋਕ ਬਹੁਤ ਨਾਲ ਆ, ਸਾਰਾ ਸ਼ਹਿਰ ਵੀ ਨਾਲ ਆ, ਸਾਰੇ ਪਿੰਡ ਵੀ ਨਾਲ ਆ। ਅਸੀਂ ਇਹਨਾਂ ਦੀ ਹਮਾਇਤ ਡਟ ਕੇ ਕਰਾਂਗੇ, ਖੜਾਂਗੇ ਆ ਕੇ, ਭਾਵੇਂ ਸਾਨੂੰ ਨਹਿਰ ਦੇ ਵਿੱਚ ਤੰਬੂ ਵੀ ਨਾ ਲਾ ਕੇ ਕਿਉਂ ਨਾ ਬਹਿਣਾ ਪਵੇ, ਅਸੀਂ ਨਾਲ ਹੈ। ਉਹਦੇ ਸਾਡੀ ਮੀਟਿੰਗ ਅੱਜ ਇਹ ਸਾਡੀਆਂ ਵਿਚਾਰਾਂ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਪਾਣੀਆਂ ਦਾ ਮਸਲਾ ਜਿਹੜਾ ਹੈਗਾ ਭਖਦਾ ਜਾ ਰਿਹਾ ਲਗਾਤਾਰ ਹੀ। ਬੁੱਢੇ ਨਾਲੇ ਦਾ ਵੀ ਮਾਮਲਾ ਆਇਆ, ਕੁਝ ਜਿਹੜੇ ਹਿਰਾਸਤ ਦੇ ਵਿੱਚ ਵੀ ਲੈ ਲਿੱਤੇ ਗਏ ਸੀ, ਫਰੀਦਕੋਟ ਵਾਲੇ ਵੀ ਆਪਣੇ ਲਿੱਤੇ ਸੀਗੇ।
ਹਾਂਜੀ,
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਮੰਦਭਾਗੀ ਗੱਲ ਆਈ। ਬੁੱਢਾ ਨਾਲਾ ਕੱਲਾ ਕੋਈ ਉਹ ਨਹੀਂ ਗੱਲਾਂ ਕੱਲਾ ਜਾਂ ਕਿਸੇ ਨੇ ਲੱਖੇ ਸਿਧਾਣੇ ਨੇ ਜਾਂ ਕਿਸੇ ਨੇ ਹੋਰ ਨੇ, ਆਪਾਂ ਸਾਰਾ ਤੋਂ ਮੇਨ ਪਾਣੀ ਬਿਨਾਂ ਸਰਦਾ ਨਹੀਂ। ਐਡਾ ਪਾਣੀ ਗੰਧਲਾ ਪਾਣੀ ਉੱਥੇ ਵੇਖੀ ਆ, ਸਾਰਿਆਂ ਨੇ ਆਪ ਦੱਸਿਆ ਵੀ ਇੰਨਾ ਇੰਨਾ ਗਾਰਾ ਜੰਮ ਪਿਆ। ਫੈਕਟਰੀਆਂ ਵਾਲੇ ਸਗਾਂ ਦੀ ਪਹਿਲਾਂ ਤਾਂ ਟਕਰਾਅ ਦੀ ਨੀਤੀ ਉਹਨਾਂ ਨੇ ਕਿੱਡੀ ਭੈੜੀ ਬਣਾਈ ਆ, ਪ੍ਰਵਾਸੀ ਲਿਆ ਕੇ ਇੰਨੇ ਗੱਡੀਆਂ ਤੇ ਚੜਾ ਕੇ ਲਿਆ ਕੇ ਟਕਰਾਅ ਨੀਤੀ ਬਣਾਈ ਹੈ। ਹੁਣ ਸੁਲਝਾਉਣ ਦੀ ਬਜਾਏ ਤੇ ਸਗਾਂ ਉਹਨਾਂ ਨੂੰ ਉਤਸ਼ਾਹ ਕਰਤਾ ਕਾਰਪੋਰੇਟ ਘਰਾਣਿਆਂ ਨੂੰ ਵੀ ਤੁਸੀਂ ਬਰਾਬਰ ਆ ਕੇ ਖੜੋ। ਇਹ ਗੌਰਮੈਂਟ ਦੀ ਏਡੀ ਬਦਨੀਤੀ ਨੀਤੀ ਨਾਲ ਬਹੁਤ ਜ਼ਿਆਦਾ ਮੈਂ ਨਾ ਇਹ ਗੌਰਮੈਂਟ ਦੀ ਨਿੰਦਾ ਕਰਦਾ, ਜਿਹਦੇ ਵਿੱਚ ਉਹਨਾਂ ਨੇ ਇਹ ਟਕਰਾਅ ਬਣਾਉਣ ਦਾ ਪ੍ਰੋਗਰਾਮ ਬਹੁਤ ਤਕੜਾ ਬਣਾਤਾ ਸੀ। ਇਹ ਮਸਲਾ ਬਹਿ ਕੇ ਵੀ ਹੱਲ ਹੋ ਸਕਦਾ, ਪਰ ਜਿਹੜਾ ਗੰਦਾ ਜਿਹੜਾ ਬੁੱਢਾ ਨਾਲਾ ਉਹਦਾ ਪਾਣੀ ਬਿਲਕੁਲ ਦਰਿਆ 'ਚ ਨਹੀਂ ਪੈਣਾ ਚਾਹੀਦਾ। ਜਿੰਨਾ ਸਾਡੇ ਜਿੰਨਾ ਵੀ ਆ ਮਾਲਵਾ ਏਰੀਆ ਸਾਰਾ ਹੀ ਇਹ ਕੈਂਸਰ, ਬਲੱਡ ਕੈਂਸਰ, ਸ਼ੂਗਰ ਸਾਰਾ ਮਰੀਜ਼, ਰਿਪੋਰਟਾਂ ਵੀ ਆ ਗਈਆਂ ਉਹਦੇ ਵਿੱਚ ਵੀ ਸਾਰਾ ਪਾਣੀ ਕਰਕੇ ਇਹਦੇ ਇਹ ਜਿਹੜਾ ਜੋ ਇੰਨੀਆਂ ਬਿਮਾਰੀਆਂ ਜਿਹੜੀਆਂ ਮਾਲਵੇ ਨੂੰ ਲੱਗੀਆਂ, ਟ੍ਰੇਨਾਂ ਭਰ ਭਰ ਰਾਜਸਥਾਨ ਨੂੰ ਜਾਂਦੀਆਂ, ਸਾਰੇ ਹਸਪਤਾਲਾਂ 'ਚ ਪਏ ਆ, ਇਹ ਪਾਣੀ ਕਰਕੇ ਪਏ। ਉਹਦੇ 'ਚ ਗੌਰਮੈਂਟ ਨੇ ਬਹੁਤ ਜ਼ਿਆਦਾ ਇਹ ਗਲਤੀ ਗਲਤੀ ਕਰਦੀ ਆ। ਬੁੱਢੇ ਨਾਲੇ ਦਾ ਪਾਣੀ 'ਚ ਜਿਹੜਾ ਜਿਹੜਾ ਉੱਥੇ ਨਹੀਂ ਆਪਣਾ ਪੈਣਾ ਚਾਹੀਦਾ, ਉਹਨੂੰ ਬੰਦ ਕਰਨਾ ਚਾਹੀਦਾ, ਉਹਦਾ ਕੋਈ ਨਾ ਕੋਈ ਬਹਿ ਕੇ ਹੱਲ ਕੱਢਣਾ ਚਾਹੀਦਾ। ਇਹ ਅਸੀਂ ਉਹਦੀ ਵੀ ਬਹੁਤ ਜ਼ਿਆਦਾ ਪੁਰਜ਼ੋਰ ਨਿੰਦਿਆ ਕਰਦੇ ਹਾਂ, ਜਿਹੜਾ ਉਹਨਾਂ ਨੇ ਬਹੁਤ ਟਕਰਾਅ ਬਣਾਤਾ ਸੀਗਾ ਪਹਿਲਾਂ ਹੀ। ਆਪਾਂ ਟਕਰਾਅ ਤਾਂ ਪਹਿਲਾਂ ਹੀ ਬਹੁਤ ਮਾੜੀ ਗੱਲ ਸੀ, ਪ੍ਰਵਾਸੀ ਲਿਆ ਤੇ ਪ੍ਰਵਾਸੀ ਕਿੱਡਾ ਪ੍ਰਭਾਵ ਗਲਤ ਪੈ ਗਿਆ ਸੀ, ਬੜਾ ਗਲਤ ਪਿਆ, ਉਹਦਾ ਬਹੁਤ ਘੋਰ ਨਿੰਦਿਆ ਕਰਦੇ ਆ ਗੌਰਮੈਂਟ ਦੀ ਤੇ ਉਹਨਾਂ ਦੀ ਵੀ ਕਰਦੇ ਆ ਜਿਹੜੇ ਫੈਕਟਰੀਆਂ ਵਾਲਿਆਂ ਨੇ ਲਿਆ ਕੇ ਕਿੱਡਾ ਵੱਡਾ ਸੰਘਰਸ਼ ਵਿੱਢਤਾ ਸੀ ਉੱਥੇ। ਚਲੋ ਠੀਕ ਆ, ਟਾਲ ਮਟੋਲ ਹਜੇ ਵੀ ਅਸੀਂ ਸਾਥ ਸਾਰੇ ਸਾਥ ਅਸੀਂ ਨਾਲ, ਜਿੰਨਾ ਵੀ ਫਰੀਦਕੋਟ ਜ਼ਿਲ੍ਹਾ ਜਦੋਂ ਵੀ ਕੋਈ ਸੰਯੁਕਤ ਮੋਰਚਾ ਵੀ ਨਾਲ ਖੜੂਗਾ ਜਾ ਕੇ। ਕੁਛ ਪਹਿਲਾਂ ਪਤਾ ਨਹੀਂ ਲੱਗਿਆ ਆਮ ਲੋਕਾਂ ਨੂੰ, ਹੁਣ ਜਦੋਂ ਜਿਵੇਂ ਪਤਾ ਲੱਗਦਾ ਲੋਕ ਜਾਗਰੂਕ ਹੋ ਗਏ, ਬਿਲਕੁਲ ਬੁੱਢੇ ਨਾਲੇ ਦਾ ਪਾਣੀ ਬੰਦ ਕਰਾ ਕੇ ਹਟਣਗੇ, ਬੰਦ ਕਰਨਾ ਚਾਹੀਦਾ ਗੌਰਮੈਂਟ।
ਅੱਜ ਸੰਯੁਕਤ ਕਿਸਾਨ ਮੋਰਚਾ, ਟ੍ਰੇਡ ਯੂਨੀਅਨਾਂ, ਮੁਲਾਜ਼ਮ ਜਥੇਬੰਦੀਆਂ, ਜਲ ਜੀਵਨ ਬਚਾਓ ਮੋਰਚੇ ਦੀ ਇੱਕ ਸਾਂਝੀ ਮੀਟਿੰਗ ਸਥਾਨਕ ਰੈਸਟ ਹਾਊਸ ਵਿਖੇ ਹੋਈ ਹੈ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ ਪੁਰਜ਼ੋਰ ਸਰਕਾਰ ਨੂੰ ਅਪੀਲ ਹੈ ਵੀ ਜਿਹੜਾ ਇਹ ਨਹਿਰਾਂ ਨੂੰ ਤੁਸੀਂ ਪੱਕਿਆਂ ਕਰਨ ਜਾ ਰਹੇ ਹੋ, ਕੰਕਰੀਟਕਰਨ ਕਰਨ ਜਾ ਰਹੇ ਹੋ ਉਹਦਾ, ਉਹ ਕਿਸੇ ਹਾਲਤ ਤੇ ਕੀਤਾ ਕਰਨ ਨਹੀਂ ਦਿੱਤਾ ਜਾਊਗਾ। ਸ਼ਹਿਰ ਦੇ ਲੋਕ ਜਿੱਥੇ ਹੁਣ ਨਾਲ ਜੁੜ ਰਹੇ ਹੈ, ਲੋਕਾਂ ਨੂੰ ਸਮਝ ਆ ਰਹੀ ਹੈ, ਜਥੇਬੰਦੀਆਂ ਪਹਿਲਾਂ ਹੀ ਪਿਛਲੇ ਤਿੰਨ ਸਾਲ ਤੋਂ ਆਪਣਾ ਮਤਾ ਪਾ ਕੇ ਜਲ ਜੀਵਨ ਬਚਾਓ ਮੋਰਚਾ ਦੇ ਨਾਲ ਖੜੀਆਂ ਵੀ ਨਹਿਰਾਂ ਦੇ ਤਲ ਜਿਹੜੇ ਕੱਚੇ ਰੱਖੇ ਜਾਣਗੇ। ਹੁਣ ਸਾਡੀ ਇੱਕ ਰਾਏ ਇਹ ਬਣੀ ਹੈ ਵੀ ਜੇ ਸਰਕਾਰ ਕਿਸੇ ਤਰ੍ਹਾਂ ਦਾ ਵੀ ਕੋਈ ਮੰਨ ਲਓ ਉੱਥੇ ਕੰਮ ਕਰਨਾ ਸ਼ੁਰੂ ਕਰਦੀ ਹੈ ਤਾਂ ਕਿਸੇ ਤਰੀਕੇ ਦਾ ਵੀ ਵੱਡਾ ਐਕਸ਼ਨ ਸਾਨੂੰ ਕਰਨਾ ਪਿਆ, ਉਹਦੇ ਤੇ ਸਾਡੀ ਇੱਕ ਰਾਏ ਹੋ ਗਈ ਹੈ ਵੀ ਅਸੀਂ ਵੱਡਾ ਐਕਸ਼ਨ ਕਰਨ ਲਈ ਵੀ ਤਿਆਰ ਹੈਗੇ। ਸਰਕਾਰ ਨੂੰ ਹਰ ਪਲੇਟਫਾਰਮ ਤੇ ਘੇਰਾਂਗੇ। ਇਹ ਨਹਿਰਾਂ ਜਿਸ ਤਰੀਕੇ ਨਾਲ ਹਨ, ਇਹਦੀ ਸੀਪੇਜ ਉਵੇਂ ਹੁੰਦੀ ਰਹੇ, ਜਿੰਨਾ ਉੱਥੇ ਦਰਖਤ ਖੜਾ, ਸਾਡੀ ਸੰਸਥਾਵਾਂ ਦੀ ਲਾਈ ਹਰਿਆਲੀ ਹੈ ਉੱਥੇ, ਉਹ ਬਚਾਈ ਜਾ ਸਕੇ। ਇਹਨੂੰ ਹਰ ਹੀਲੇ ਬਚਾਵਾਂਗੇ। ਬਚਾਉਣ ਦਾ ਕਾਰਨ ਕੀ ਹੈ, ਸਾਨੂੰ ਕਿਉਂ ਲੋੜ ਪਈ ਜਲ ਜੀਵਨ ਬਚਾਓ ਮੋਰਚਾ ਬਣਾਉਣ ਦੀ? ਆਪਣੇ ਫਰੀਦਕੋਟ ਦਾ ਸਿਰਫ ਉਨੱਤੀ ਪਰਸੈਂਟ ਪਾਣੀ ਪੀਣ ਲਾਇਕ ਹੈ, ਜਿਹਦੇ ਵਿੱਚੋਂ ਤੇਈ ਪਰਸੈਂਟ ਨਹਿਰਾਂ ਦੇ ਨਾਲ ਜਿਹੜੇ ਨਲਕੇ ਲੱਗੇ ਜਾਂ ਬੋਰ ਹੈਗੇ ਆ, ਉਹ ਪੀਣ ਲਾਇਕ ਹੈਗੇ ਆ।
ਉਹ ਕਿਉਂ? ਕਿਉਂਕਿ ਸੀਪੇਜ ਹੋ ਰਹੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਵਾਟਰ ਰਿਸੋਰਸਸ ਡਿਪਾਰਟਮੈਂਟ ਦੋ ਹਜ਼ਾਰ ਤੇਈ ਦੀ ਰਿਪੋਰਟ ਕਹਿ ਰਹੀ ਹੈ। ਫਰੀਦਕੋਟ ਦਾ ਵਾਟਰ ਵਰਕਸ ਪੱਚੀ ਤੋਂ ਸਤਾਈ ਪਰਸੈਂਟ ਆਬਾਦੀ ਨੂੰ ਪਾਣੀ ਦੇ ਰਿਹਾ ਹੈ। ਬਾਕੀਆਂ ਨੂੰ ਪਾਣੀ ਕਿੱਥੋਂ ਮਿਲਦਾ ਹੈ? ਨਹਿਰ ਕਿਨਾਰੇ ਬੋਰ ਕਰਕੇ ਜਾਂ ਲੋਕੀ ਆਪ ਨਲਕਿਆਂ ਤੋਂ ਜਾ ਕੇ ਭਰ ਕੇ ਲਿਆਉਂਦੇ ਹੈ। ਇਹਦਾ ਮਤਲਬ ਇਹ ਹੈ ਵੀ ਪ੍ਰਸ਼ਾਸਨ ਆਪ ਮੰਨਦਾ ਵੀ ਜੇ ਫਰੀਦਕੋਟ 'ਚ ਕਿਤੇ ਪਾਣੀ ਪੀਣ ਲੱਗੇ ਤਾਂ ਉਹ ਨਹਿਰ ਕਿਨਾਰੇ ਹੀ ਹੈ। ਉਹਦਾ ਇੱਕੋ ਇੱਕ ਕਾਰਨ ਸੀਪੇਜ ਹੈ। ਜੇ ਸੀਪੇਜ ਖਤਮ ਹੁੰਦੀ ਹੈ, ਨਾ ਲੋਕਾਂ ਨੂੰ ਪਾਣੀ ਮਿਲਣਾ, ਨਾ ਉੱਥੇ ਜੀਵ ਜੰਤੂ ਬਚਣੇ ਆ, ਨਾ ਉੱਥੇ ਜਿਹੜੀ ਹਰਿਆਲੀ ਖੜੀ ਹੈ, ਬਨਸਪਤੀ ਖੜੀ ਹੈ, ਨਾ ਉਹ ਬਚਣੀ ਹੈਗੀ ਹੈ। ਪਹਿਲੀ ਗੱਲ ਤਾਂ ਬਨਸਪਤੀ ਇਹਨਾਂ ਨੇ ਨਹੀਂ ਬਚਣ ਦੇਣੀ। ਜਿੱਥੇ ਜਿੱਥੇ ਨਹਿਰਾਂ ਪੱਕੀਆਂ ਕਰਕੇ ਆਏ, ਇਹਨਾਂ ਨੇ ਕੋਈ ਦਰਖਤ ਨਹੀਂ ਛੱਡਿਆ। ਸਾਡੇ ਕੋਲ ਰਿਪੋਰਟਾਂ ਪਈਆਂ ਜੀ ਇਹਦੀਆਂ। ਜਿਹੜਾ ਪ੍ਰੋਜੈਕਟ ਇਹ ਬਣਾ ਕੇ ਲਿਆਏ ਹੈਗੇ ਆ, ਉਹ ਪ੍ਰੋਜੈਕਟ ਕਿਸੇ ਤਰੀਕੇ ਵਾਇਬਲ ਨਹੀਂ ਹੈਗਾ। ਸਾਡੇ ਕੋਲ ਗੂਗਲ ਅਰਥ ਦੇ ਜਿਹੜੇ ਸਕਾਲਰ ਹੈ, ਉਹਨਾਂ ਦੀਆਂ ਜਿਹੜੀਆਂ ਸਟੱਡੀਜ਼ ਕੀਤੀਆਂ ਹੋਈਆਂ, ਉਹਦੀਆਂ ਰਿਪੋਰਟਾਂ ਪਈਆਂ। ਜਿਹੜੀ ਇਹ ਚੀਜ਼ ਕਹਿ ਰਹੇ ਹੈਗੇ ਆ ਜੀ ਵੀ ਜਿਹੜੇ ਰੀਚਾਰਜ ਪੁਆਇੰਟ ਕੰਮ ਕਰਨਗੇ, ਸਤਾਰਾਂ ਫੁੱਟ ਡੂੰਘੇ ਰੀਚਾਰਜ ਪੁਆਇੰਟ ਲੱਗ ਰਹੇ, ਗਿਆਰਾਂ ਬਾਰਾਂ ਫੁੱਟ ਤੇ ਪਾਣੀ ਆ, ਉਹ ਕਿਵੇਂ ਕੰਮ ਕਰਨਗੇ? ਇਹ ਤਰਕ ਦੇ ਆਧਾਰ ਤੇ ਕੋਈ ਗੱਲ ਨਹੀਂ ਕਰ ਰਹੇ ਹੈਗੇ। ਸਿਰਫ ਇਹਨਾਂ ਨੂੰ ਇੱਕ ਪ੍ਰੋਜੈਕਟ ਮਿਲ ਗਿਆ, ਇਹ ਸਾਡੇ ਸਿਰ ਮੜ੍ਹਨਾ ਚਾਹੁੰਦੇ ਆ। ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਜਦੋਂ ਲੋਕ ਇੱਕ ਪਾਸੇ ਹੋਣ ਤੇ ਉਦੋਂ ਲੋਕਾਂ ਦੀ ਸੁਣੀ ਜਾਂਦੀ ਹੈ। ਕਿਸੇ ਹੀਲੇ ਵੀ ਨਹਿਰਾਂ ਨੂੰ ਪੱਕਿਆਂ ਜਾਂ ਕੰਕਰੀਟ ਕਰਨ ਨਹੀਂ ਕਰਨ ਦਿੱਤਾ ਜਾਊਗਾ। ਸਾਡੀ ਸਰਕਾਰ ਨੂੰ, ਲੋਕਲ ਪ੍ਰਸ਼ਾਸਨ ਨੂੰ, ਵਿਧਾਇਕ ਫਰੀਦਕੋਟ ਨੂੰ, ਸਪੀਕਰ ਪੰਜਾਬ ਵਿਧਾਨ ਸਭਾ ਨੂੰ, ਮੁੱਖ ਮੰਤਰੀ ਨੂੰ ਵਾਰ-ਵਾਰ ਬੇਨਤੀ ਹੈ। ਪਿਛਲੇ ਤਿੰਨ ਸਾਲ ਤੋਂ ਅਸੀਂ ਮੰਗ ਪੱਤਰ ਦੇ ਰਹੇ ਹਾਂ, ਉਹਦੀ ਵੀ ਇੱਕ ਲਿਮਟ ਹੁੰਦੀ ਹੈ। ਅਸੀਂ ਬਹੁਤ ਬੇਨਤੀਆਂ ਕੀਤੀਆਂ ਤੁਹਾਨੂੰ ਵੀ ਸਾਡੇ ਸਿਰ ਇਹ ਚੀਜ਼ ਨਾ ਕਰੋ, ਲੋਕਾਂ ਦਾ ਬਹੁਤ ਨੁਕਸਾਨ ਹੋ ਜਾਊਗਾ। ਪਰ ਜੇ ਫਿਰ ਵੀ ਸਰਕਾਰ ਲੋਕਾਂ ਦੀ ਨਹੀਂ ਸੁਣਦੀ ਤਾਂ ਲੋਕਾਂ ਕੋਲੇ ਕੋਈ ਹੋਰ ਚਾਰਾ ਨਹੀਂ ਹੈ। ਸਾਨੂੰ ਕਿਸੇ ਤਰ੍ਹਾਂ ਦੇ ਸੰਘਰਸ਼ ਵਾਸਤੇ ਵੀ ਤਿਆਰ ਰਹਿਣਾ ਚਾਹੀਦਾ ਔਰ ਅਸੀਂ ਤਿਆਰ ਹਾਂ ਔਰ ਹਰ ਹੀਲੇ ਉੱਥੇ ਨਹਿਰਾਂ ਨੂੰ ਕਿਸੇ ਹਾਲਤ 'ਚ ਪੱਕਿਆ ਨਹੀਂ ਹੋਣ ਦੇਵਾਂਗੇ।
ਅੱਜ ਸਾਂਝੇ ਤੌਰ ਤੇ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਰੱਖੀ ਗਈ ਸੀ। ਮਾਮਲਾ ਮੀਡੀਆ ਦੇ ਵੀ ਧਿਆਨ 'ਚ ਹੈ ਤੇ ਲੋਕਾਂ ਦੇ ਵੀ ਧਿਆਨ 'ਚ ਵੀ ਜਲ ਜੀਵਨ ਬਚਾਓ ਮੋਰਚਾ ਦੇ ਸੰਬੰਧ ਵਿੱਚ ਅੱਜ ਜਥੇਬੰਦੀਆਂ ਨੇ ਇਕੱਤਰਤਾ ਕੀਤੀ ਸੀ। ਔਰ ਉਹਦੇ ਵਿੱਚ ਪਹਿਲਾਂ ਵੀ ਜਿਹੜਾ ਸੰਘਰਸ਼ ਆ ਲੜਿਆ ਗਿਆ ਤੇ ਹੁਣ ਵੀ ਜਿਹੜੀ ਸੰਘਰਸ਼ ਦੀ ਤਿਆਰੀ ਹੈ, ਜਿਹੜੀ ਨਵੇਂ ਸਿਰੋਂ ਆਪਣੇ ਇੱਥੋਂ ਦੇ ਐਮ ਐਲ ਏ ਨੇ ਬਿਆਨ ਦਿੱਤਾ ਵੀ ਨਹਿਰਾਂ ਨੂੰ ਜਿਹੜਾ ਪੱਕਿਆਂ ਦੁਆਰਾ ਕੀਤਾ ਜਾਣਾ ਕੰਕਰੀਟੀਕਰਨ ਕਰਕੇ, ਇਹ ਤਾਂ ਸ਼ਾ ਸਾਫ਼ ਸ਼ਬਦਾਂ ਵਿੱਚ ਹੈ, ਪਰ ਨੀਤੀ ਦੇ ਮੁਤਾਬਕ ਤਾਂ ਇਹ ਜਿਹੜਾ ਕਾਰਪੋਰੇਟਸ ਦਾ ਜੋ ਕਬਜ਼ਾ ਪਾਣੀਆਂ ਦੇ ਉੱਤੇ, ਖੇਤੀ ਉੱਤੇ, ਉਸੇ ਵਿੱਚੋਂ ਗੱਲ ਨਿਕਲ ਰਹੀ ਹੈ ਲਗਾਤਾਰ ਬਾਹਰ ਇਹ। ਪਰ ਉਹਦੇ ਵਿੱਚ ਇਹ ਫਰੀਦਕੋਟ ਦਾ ਮਸਲਾ, ਇਹਨੂੰ ਅਸੀਂ ਛੋਟਾ ਮਸਲਾ ਨਹੀਂ ਗਿਣਦੇ। ਜੇ ਮਸਲਾ ਉੱਭਰ ਕੇ ਆਇਆ ਤਾਂ ਸਰਕਾਰ ਨੂੰ ਇਸ ਕਰਕੇ ਪਤਾ ਵੀ ਜੋ ਪਿੱਛੇ ਅਸੀਂ ਪੱਕੀਆਂ ਕੀਤੀਆਂ ਨਹਿਰਾਂ ਜਾਂ ਸੂਏ ਜਾਂ ਹੋਰ, ਜਿਹਦੇ ਰਿਜ਼ਲਟ ਮਾੜੇ ਨਿਕਲਣ ਲੱਗ ਪਏ ਹੁਣ, ਔਰ ਕਾਫੀ ਜਿਹੜੀ ਕੈਂਸਰ ਦੀ ਤਾਦਾਦ ਆ ਜਾਂ ਬਿਮਾਰੀਆਂ ਦੀ ਤਾਦਾਦ ਆ ਵੱਧਦੀ ਜਾ ਰਹੀ ਹੈ ਇੱਥੇ ਲਗਾਤਾਰ। ਇੱਥੋਂ ਤੱਕ ਕਿ ਲੋਕਾਂ ਨੂੰ ਹੁਣ ਜਦੋਂ ਲੋਕਾਂ ਦੇ ਵਿੱਚ ਗਏ ਆ, ਹੁਣ ਜਾਵਾਂਗੇ, ਮੀਟਿੰਗਾਂ ਕਰਾਉਣ ਦਾ ਪ੍ਰੋਗਰਾਮ ਬਣਾਇਆ, ਕਨਵੈਨਸ਼ਨਾਂ ਕਰਨ ਦਾ ਪ੍ਰੋਗਰਾਮ ਬਣਾਇਆ, ਇੱਥੇ ਚਾਹ ਤੱਕ ਨਹੀਂ ਬਣਨੀ ਲੋਕਾਂ ਦੀ ਜੇ ਪਾਣੀ ਦਾ ਮਾੜਾ ਹਾਲ ਹੋ ਗਿਆ। ਤੇ ਬੜੇ ਰੁਜ਼ਗਾਰ ਦੇ ਜਿਹੜੇ ਵਸੀਲੇ, ਜਿਹੜੇ ਚਾਹ ਨਾਲ ਹੀ ਕਈ ਘਰ ਪਾਲੀ ਜਾਂਦੇ ਆ, ਉਹ ਵੀ ਨਹੀਂ ਪਲਣੇ।
ਤੇ ਪਸ਼ੂਆਂ ਦਾ, ਦੂਜਾ ਤੀਜਾ ਫਸਲਾਂ ਦਾ ਮੰਦਾ ਹਾਲ ਹੋ ਜਾਣਾ। ਲੋਕਾਂ ਨੂੰ ਇਹ ਜਾਣਕਾਰੀ ਦੇਣ ਵਾਸਤੇ ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਵੀ ਅਸੀਂ ਲੋਕਾਂ ਵਿੱਚ ਜਾਈਏ, ਲੋਕਾਂ ਨੂੰ ਜਾ ਕੇ ਜਾਗਰੂਕ ਕਰੀਏ। ਔਰ ਟ੍ਰੇਡ ਯੂਨੀਅਨਾਂ ਵੱਲੋਂ ਪਹਿਲਾਂ ਵੀ ਜਿਹੜਾ ਇਹਨਾਂ ਦੀ ਮਦਦ ਜਿਹੜੀ ਹੈ, ਆਪਦਾ ਆਪਦਾ ਸੰਘਰਸ਼ ਸਮਝ ਕੇ ਅਸੀਂ ਲੜਿਆ ਪਹਿਲਾਂ ਵੀ ਕਿਸਾਨੀ ਵਾਲਾ ਵੀ ਤੇ ਹੁਣ ਵੀ ਜਿਹੜਾ ਜਲ ਜੀਵਨ ਬਚਾਓ ਮੋਰਚਾ। ਅਸੀਂ ਮੁਲਾਜ਼ਮ ਬਾਅਦ ਪਹਿਲਾਂ ਬਾਅਦ ਚ, ਪਹਿਲਾਂ ਅਸੀਂ ਸ਼ਹਿਰ ਨਿਵਾਸੀ ਹਾਂ ਜਿਨ੍ਹਾਂ ਨੂੰ ਪਾਣੀ ਦੀ ਲੋੜ ਆ। ਔਰ ਇਹ ਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ ਪਹਿਲਾਂ ਵੀ ਲੜਾਈ ਸਾਡੀ ਜਾਰੀ ਆ ਤੇ ਹੁਣ ਵੀ ਇਸ ਵਿੱਚ ਪੂਰੀ ਤਰ੍ਹਾਂ ਯੋਗਦਾਨ ਪਾਵਾਂਗੇ। ਸਾਰੀਆਂ ਜਥੇਬੰਦੀਆਂ ਦੇ ਵਿੱਚ P R T C, water supply, ਮੰਡੀ ਬੋਰਡ, ਮਾਰਕੀਟ ਕਮੇਟੀ, ਸਾਰੀਆਂ ਜਥੇਬੰਦੀਆਂ ਇੱਥੇ ਸ਼ਮੂਲੀਅਤ ਕੀਤੀ ਆ।